ਜੱਗੇ ਨੇ ਕੌਡੀ ਪਾਤੀ ਓਏ। ਓ ਜੱਗੇ ਨੇ, ਹੈਲੋ, ਜੱਗੇ ਨੇ ਕੌਡੀ ਪਾਤੀ ਓਏ। ਓ ਫੌਜੀਆ, ਜੱਗਾ ਆ ਗਿਆ ਓਏ। ਜੱਗਾ ਹੁਣ ਜੱਫਾ ਲਾਉਣ ਨਹੀਂ ਆਇਆ ਓਏ। ਖੋਸੇ ਕੋਟਲੇ ਵਾਲੇ ਅਮਰੀਕ, ਜੱਗਾ ਨੰਬਰ ਲੈ ਕੇ ਭੱਜਣ ਆਇਆ। ਇਹ ਆ, ਇਹ ਆ, ਇਹ ਆ, ਇੱਥੇ ਰੱਖ ਓਏ ਮੁੰਡਿਆ, ਇੱਥੇ ਰੱਖ। ਖੇਡ ਕਹਾਣੀ ਸਵਰਨਿਆ।
ਜੇ ਚਿੱਟੀ ਵਾਲੇ ਜੱਗੇ ਦੀ ਕਬੱਡੀ ਵਧੀਆ ਲੱਗੀ ਕਿ ਤਾੜੀ ਮਾਰ ਕੇ ਦੱਸੋ ਜਰਾ ਭਰਾ ਬਣ ਕੇ। ਮੈਚ ਬਹੁਤ ਸਿਰੇ ਦਾ ਹੈ। ਮੈਚ ਅੜਿਆ ਪਿਆ ਹੈ। ਚਿੱਟੀ ਵਾਲੇ ਜੱਗੇ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ। ਅੱਜ ਕੁਝ ਵੀ ਹੋ ਸਕਦਾ ਹੈ। ਆਹ ਖੋਸੇ ਕੋਟਲੇ ਵਾਲਿਆ, ਅੱਜ ਸਿਰਾ, ਅੱਜ ਐਂਡ, ਅੱਜ ਕਮਾਲ। ਪਹਿਲਾ ਰੇਡ, ਹੁਣ ਜੱਫਾ, ਪਹਿਲਾ ਰੇਡ, ਹੁਣ ਜੱਫਾ, ਪਹਿਲਾ ਕਬੱਡੀ, ਹੁਣ ਜੱਫਾ।
ਇੱਥੇ ਰੱਖ, ਖਿੱਚ, ਆ ਜੱਫਾ ਚੱਕ ਓਏ, ਆ ਜੱਫਾ ਚੱਕ ਓਏ, ਆਓ ਐਕਸ਼ਨ ਜੱਗੇ ਦਾ।
ਜੱਗੇ, welcome ਕਰਦੇ ਆ ਕਬੱਡੀ ਆਸਟ੍ਰੇਲੀਆ ਲਾਈਵ ਤੇ।
Thank you ਭਾਜੀ, ਸਾਰੇ ਕਬੱਡੀ ਆਸਟ੍ਰੇਲੀਆ ਲਾਈਵ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਜੱਗੇ, ਮੈਚ ਬਹੁਤ ਸੋਹਣਾ ਰਿਹਾ, ਬਹੁਤ ਸੋਹਣੀ ਪਰਫਾਰਮੈਂਸ ਤੇ ਬੜੇ ਸੋਹਣੇ ਐਕਸ਼ਨ ਕੀਤੇ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਾ ਭਾਜੀ ਯਾਰ, ਬੜੇ ਚਿਰਾਂ ਬਾਅਦ ਗਰਾਊਂਡ 'ਚ ਵਾਪਸੀ ਕੀਤੀ ਤੇ ਵਾਹਿਗੁਰੂ ਨੇ ਬਹੁਤ ਮਿਹਰ ਕੀਤੀ, ਵਧੀਆ ਪ੍ਰਦਰਸ਼ਨ ਹੋਇਆ।
ਜੱਗੇ, ਇਹਦਾ ਕੀ ਕਾਰਨ ਸੀਗਾ ਵੀ ਤੁਸੀਂ ਮੈਚ ਦੇ ਬੜੇ ਲੰਮੇ ਸਮੇਂ ਬਾਅਦ ਵਾਪਸੀ ਕੀਤੀ, ਇੰਡੀਆ ਵੀ ਨਹੀਂ ਖੇਡੇ, ਲੋਕ ਪੁੱਛਦੇ ਸੀ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ ਕਿੱਥੇ ਰਿਹਾ?
ਮੈਂ ਭਾਜੀ ਜਿੱਦਾਂ ਸਰਜਰੀ ਕਰਾਈ ਸੀ ਪਿਛਲੇ ਵਾਰ, ਮੈਂ ਖੇਡਦੇ ਤੇ ਸੱਟ ਲੱਗ ਗਈ ਮੋਢੇ ਤੇ, ਤੇ ਫਿਰ ਮੈਂ ਸਰਜਰੀ ਕਰਾਈ ਸੀਗੀ ਮੈਨੂੰ ਲੱਗਦਾ 10ਵੇਂ ਮਹੀਨੇ, ਫਿਰ ਡਾਕਟਰ ਨੇ 5-6 ਮਹੀਨੇ ਦੀ ਰੈਸਟ ਦੱਸੀ ਸੀਗੀ। ਸੋ ਹੁਣ 5-6 ਮਹੀਨਿਆਂ ਬਾਅਦ ਵਾਪਸੀ ਕੀਤੀ ਰੈਸਟ ਕਰਕੇ।
ਤੇ ਉਦੋਂ ਬਾਅਦ 'ਚ ਤੁਸੀਂ ਮਿਹਨਤ ਕੀਤੀ ਆ, ਉਸ ਤੋਂ ਬਾਅਦ ਤੁਸੀਂ ਮਿਹਨਤ ਤੋਂ ਬਾਅਦ ਹੁਣ ਕਿਵੇਂ ਆ, ਵਾਪਸੀ ਕੀਤੀ ਹੈ ਤੇ ਕਿਵੇਂ ਲੱਗਦਾ ਆਪਦੇ ਆਪ ਨੂੰ, ਸੈਟੀਸਫਾਈਡ ਹੋ?
ਯਾ ਭਾਜੀ, ਜਿੱਦਾਂ ਮਤਲਬ ਜੋ ਸੱਟ ਲੱਗੀ, ਸਾਰਾ ਜ਼ੀਰੋ ਹੀ ਹੋ ਗਿਆ ਸੀ, ਜਿੱਦਾਂ ਮਤਲਬ ਸਟੈਮਿਨਾ ਵੀ ਜ਼ੀਰੋ, ਬੋਡੀ ਵੀ ਜ਼ੀਰੋ, ਤੇ ਹੁਣ ਜਿੱਦਾਂ 2 ਮਹੀਨਿਆਂ ਤੋਂ ਮੈਂ ਕੰਟੀਨਿਊ ਮਿਹਨਤ ਕੀਤੀ ਤੇ ਵਾਹਿਗੁਰੂ ਨੇ ਬਹੁਤ ਸਾਥ ਦਿੱਤਾ ਇਹਦਾ। ਬਹੁਤ ਮੈਨੂੰ ਸੀਗਾ ਵੀ ਮੈਂ ਪਹਿਲਾ ਮੈਚ ਖੇਡਾਂ, ਜਿੱਦਾਂ ਵਧੀਆ ਹੀ ਖੇਡਾਂ, ਤੇ ਵਾਹਿਗੁਰੂ ਨੇ ਸੁਣੀ, ਬਹੁਤ ਵਧੀਆ ਖਿਡਾਇਆ, ਸਾਰੇ ਲੋਕਾਂ ਦਾ ਪਿਆਰ ਮਿਲਿਆ। ਹਾਂਜੀ।
ਆ ਮੋਢੇ ਤੇ ਜਿਵੇਂ ਤੁਹਾਡੇ ਸੱਟ ਲੱਗ ਗਈ ਸੀ ਨਾ, ਮੋਢੇ ਨੇ ਤੁਹਾਨੂੰ ਪਿਛਲੇ ਸਾਲ ਤੁਹਾਡਾ ਸੀਜ਼ਨ ਆਲਮੋਸਟ ਡਿਸਟਰੋਏ ਕਰਤਾ, ਲੋਕ ਪੁੱਛਦੇ ਜੱਗਾ ਆਏਂ, ਆਏਂ, ਆਏਂ। ਹੁਣ ਤੁਸੀਂ ਆਹ ਮੈਚ ਖੇਡਿਆ, ਅੱਜ ਦੱਸਤਾ ਵੀ ਜੱਗਾ is back ਹੈ ਨਾ, ਤੇ ਤੁਹਾਨੂੰ ਖੁਸ਼ ਹੋ?
ਪੂਰਾ ਖੁਸ਼ ਵੀਰੇ, ਪੂਰਾ ਖੁਸ਼ ਹਾਂ।
ਤੇ ਮਿਹਨਤ ਕਿਵੇਂ ਆ? ਮਿਹਨਤ ਤੁਸੀਂ ਆਪ ਹੀ ਲਾਈ ਜਾਂ ਕਿਵੇਂ ਜਿਮ ਦੀ ਜਾਂ ਕਿਹੜੀ ਗਰਾਊਂਡ ਦੀ, ਕੀ ਹਿਸਾਬ ਸੀਗਾ?
ਨਹੀਂ, ਮਿਹਨਤ ਭਾਜੀ ਆਪ ਹੀ ਲਾ ਲਈਦੀ ਆ, ਜਿੱਦਾਂ ਸਵੇਰੇ ਜਿਮ ਲਾ ਲਈਦਾ 2-2.5 ਘੰਟੇ, ਸ਼ਾਮ ਨੂੰ ਗਰਾਊਂਡ ਲਾਈਦੀ ਸੀ ਅਸੀਂ। ਹਾਂਜੀ। ਉਹ ਮਿਹਨਤ ਲਾਵਾਂਗੇ ਫੇਰ ਹੀ ਵਾਪਸੀ ਹੁੰਦੀ, ਬਿਨਾਂ ਮਿਹਨਤ ਦੇ ਨਹੀਂ ਔਖਾ। ਹਾਂਜੀ। ਤੇ ਸੋ ਮਿਹਨਤ ਲਾਈ, ਮਿਹਨਤ ਲਾਈ, ਜੇ ਆਪਾਂ ਕੁਛ ਕਰਾਂਗੇ, ਆਪਾਂ ਨੂੰ ਵਾਹਿਗੁਰੂ ਦੇਖਦਾ, ਉਹਨਾਂ ਨੇ ਫਲ ਜ਼ਰੂਰ ਦੇਣਾ। ਸੋ ਵਾਹਿਗੁਰੂ ਨੇ ਵਧੀਆ ਖਿਡਾਇਆ।
ਤੇ ਜੱਗੇ, ਜਿਵੇਂ ਤੁਸੀਂ ਕਰਾਊਡ ਨੂੰ ਚੀਅਰ ਅਪ ਕੀਤਾ ਹੈ ਨਾ, ਤੇ ਇਹ ਤੁਹਾਡੇ ਮਾਈਂਡ 'ਚ ਕਿਵੇਂ ਆਉਂਦਾ ਵੀ ਕਰਾਊਡ ਨੂੰ ਨਾਲ ਕਰਾਊਡ ਬੋਲਦਾ, ਕਿਉਂਕਿ ਗਰਾਊਂਡ ਲੋਕ ਗੁੱਸੇ ਸੀਗੇ, ਮੈਚ ਦੀ ਵੇਟ ਬਹੁਤ ਕੀਤੀ ਹੈ ਨਾ, ਇਹ ਤੁਹਾਡੇ ਦਿਮਾਗ
ਸਵੇਰ ਦਾ ਤੁਹਾਨੂੰ ਪਤਾ ਇੱਥੇ ਕੀ ਚੱਲਦਾ, ਵਿਚਾਰੇ ਲੋਕੀ ਧੁੱਪੇ ਬੈਠੇ ਆ, ਨਾ ਉੱਠ ਕੇ ਜਾਂਦੇ ਆ। ਸੋ ਮੈਨੂੰ ਸੀਗਾ ਵੀ ਚਲੋ ਵੀ ਉਹਨਾਂ ਦਾ ਐਂਟਰਟੇਨਮੈਂਟ ਕਰਾਂ, ਉਹ ਖੁਸ਼ ਹੋਊਗੇ, ਸਵੇਰ ਦੇ ਬੈਠੇ ਆ। ਬਾਕੀ ਇਦਾਂ ਹੁੰਦਾ ਵੀ ਆਪਾਂ ਉਦਾਂ ਤਾਂ ਘੱਟ ਹੀ ਆਪਾਂ ਲੋਕਾਂ ਲਈ ਹੋ ਕੇ ਥਾਪੀ ਮਾਰੀਦੀ, ਕਿਸੇ ਵੱਲ ਨਹੀਂ ਮਾਰੀਦੀ, ਪਰ ਜੇ ਕੋਈ ਆਪਣੇ ਤੇ ਮਾਰੇ ਫੇਰ ਆਪਾਂ ਮੂਹਰੇ ਹੋ ਕੇ ਮਾਰੀਦੀ।
ਨਾ ਨਾ, ਬਹੁਤ ਸੋਹਣੇ ਜੱਗੇ, ਗੇਮ ਬਹੁਤ ਸੋਹਣੀ ਸੀਗੀ ਹੈ ਨਾ। ਤੇ ਹੁਣ ਤੁਹਾਡਾ ਫਿਊਚਰ ਦਾ ਕੀ ਪਲਾਨ ਆ, ਕਿਹੜੀ ਟੀਮ ਵੱਲੋਂ ਖੇਡੋਗੇ ਤੇ ਕੀ ਪ੍ਰੋਸੀਜਰ ਆ ਤੁਹਾਡਾ?
ਮੈਂ ਭਾਜੀ ਇੱਥੇ ਹੁਣ ਆਪਣੇ ਆਸਟ੍ਰੇਲੀਆ ਮੈਚ ਆ ਕੰਟੀਨਿਊ ਮਈ ਤੱਕ, ਤੇ ਆਪਾਂ ਆਜ਼ਾਦ ਕਬੱਡੀ ਕਲੱਬ ਆਪਾਂ ਖੇਡਾਂਗੇ। ਸੋਢੀ ਭਰਾ ਆਪਣਾ, ਗੁਰੂ ਕੰਗ ਮੁੰਡਾ ਤੇ ਬਾਬਾ ਜੀ, ਆਪਾਂ ਇਹਨਾਂ ਵੱਲੋਂ ਖੇਡਾਂਗੇ ਇੱਥੇ।
ਹਾਂਜੀ।
ਤੇ ਘਰਦਿਆਂ ਵੱਲੋਂ ਪੂਰਾ ਸਹਿਯੋਗ ਆ ਜੱਗੇ ਨੂੰ?
ਪੂਰਾ ਭਾਜੀ, ਸਾਰੀ ਫੈਮਿਲੀ ਮੇਰੀ, ਮੇਰੀ ਵਾਈਫ, ਮਮ ਡੈਡ, ਸਾਰੇ ਆਪਣੇ ਪੂਰੀ ਸਪੋਰਟ ਕਰਦੇ ਆ। ਵੱਡਾ ਭਰਾ, ਭੈਣਾਂ ਆਪਣੇ ਸਾਰੇ ਭਾਜੀ ਆਪਣੇ ਲਈ ਅਰਦਾਸਾਂ ਕਰਦੇ ਆ। ਸੋ ਆਪਾਂ ਇੱਥੇ ਵਧੀਆ ਖੇਡਦੇ ਆ।
ਜਿਵੇਂ ਅੱਜ ਵਾਲਾ ਮੈਚ ਸੀ ਜੱਗੇ ਹਨਾ, ਤੇ ਇਹ ਚ ਤੁਸੀਂ ਤਾੜੀਆਂ ਤੂੜੀਆਂ ਪੂਰੀਆਂ ਮਰਾਈਆਂ, ਠੀਕ ਆ, ਤੇ ਨਾਲ ਦੂਜੇ ਪਾਸੇ ਮੈਚ ਵੀ ਪੂਰਾ ਫਸਵਾਂ ਲੱਗਿਆ ਹਨਾ, ਤੇ ਇਹ ਚ ਤੁਸੀਂ ਤਾਂ ਆਪਦੇ ਵੱਲੋਂ ਟਰਾਈ ਕੀਤੀ, ਪਰ ਇਹਦਾ ਚੱਕਰ ਕੀ, ਤੁਹਾਨੂੰ ਕੀ ਲੱਗਦਾ ਵੀ 2-3 ਪੁਆਇੰਟਾਂ ਦੇ ਫਰਕ ਸੀਗਾ, ਇਹਦਾ ਕੀ ਰੀਜ਼ਨ ਤੁਹਾਨੂੰ ਲੱਗਦਾ ਵੀ ਅੱਜ ਦਾ?
ਰੀਜ਼ਨ ਭਾਜੀ ਇੱਕ ਗਰਮੀ ਬਹੁਤ ਆ, ਸਾਤੋਂ ਰੇਡਰ ਦੋ ਸੀਗੇ, ਉਧਰ ਰੇਡਰ ਤਿੰਨ ਸੀਗੇ। ਹਾਂਜੀ। ਤੇ ਫਿਰ ਉਹਦਾ ਕਰਕੇ ਉਹਨਾਂ ਨੂੰ ਥੋੜਾ ਬੈਨੀਫਿਟ ਸੀਗਾ, ਬਾਕੀ ਸਾਡੇ ਰੇਡਰ ਥੋੜੇ ਅੰਬ ਗਏ। ਹਾਂਜੀ। ਜਿਹਨਾਂ ਮੈਨੂੰ ਵੀ ਕਬੱਡੀ ਪਾਉਣੀ ਪਈ। ਹਾਂਜੀ। ਬਾਕੀ ਚਲੋ ਬੈਡ ਲੱਕ ਉਹਨਾਂ ਦਾ, ਗੁੱਡ ਲੱਕ ਆ, ਹੁੰਦਾ ਹੀ ਰਹਿੰਦਾ, ਹਾਰ ਜਿੱਤ ਤਾਂ ਬਣੀ ਆ।
ਨਾ ਨਾ, ਸਹੀ ਆ ਜੱਗੇ, thank you so much, ਤੁਸੀਂ ਟਾਈਮ ਦਿੱਤਾ। ਟਾਇਰਡ ਹੋ, ਥੱਕੇ ਹੋਏ ਹੋ, ਇੰਨੀ ਗਰਮੀ ਦੇ ਵਿੱਚ ਖੇਡੇ ਹੈ ਨਾ, ਮਤਲਬ ਆਲਮੋਸਟ 37 ਡਿਗਰੀ ਟੈਂਪਰੇਚਰ ਸੀਗਾ। Thank you ਜੱਗੇ।
Thank you ਵੀਰੇ, thank you, ਧੰਨਵਾਦ ਸਾਰਿਆਂ ਦਾ, ਵਾਹਿਗੁਰੂ ਜੀ ਖਾਲਸਾ।
Thank you.